ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ punjabi chamatkari totke ਦੇ ਉੱਪਰ। ਦੋਸਤੋ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਜਿਹੜੇ ਵੀ ਲੋਕ ਆਪਣੇ ਘਰਾਂ ਦੀਆਂ ਛੱਤਾਂ ਨੂੰ ਬਹੁਤ ਹੀ ਮਾਮੂਲੀ ਚੀਜ਼ ਸਮਝਦੇ ਹਨ, ਉਹ ਸਮਝਦੇ ਹਨ ਕਿ ਇਹ ਖਾਲੀ ਜਗ੍ਹਾ ਹੈ, ਇਸ ਉੱਪਰ ਅਸੀਂ ਜੋ ਮਰਜ਼ੀ ਰੱਖ ਸਕਦੇ ਹਾਂ। ਜੇਕਰ ਉਹ ਇਸ ਵੀਡੀਓ ਨੂੰ ਧਿਆਨ ਨਾਲ ਸੁਣ ਲੈਣ ਤਾਂ ਉਹਨਾਂ ਨੂੰ ਸਮਝ ਲੱਗ ਜਾਵੇਗੀ ਕਿ ਉਹਨਾਂ ਦੀ ਛੱਤ ਉਹਨਾਂ ਦੇ ਘਰ ਦੀ ਬਰਕਤ ਦੇ ਪ੍ਰਤੀ ਕਿੰਨੀ ਜ਼ਿਆਦਾ ਇੰਪੋਰਟੈਂਟ ਹੈ। ਜੇਕਰ ਉਹ ਇਸ ਵੀਡੀਓ ਨੂੰ ਧਿਆਨ ਨਾਲ ਸੋਚਣ ਤੇ ਸਮਝਣ ਤਾਂ ਉਹਨਾਂ ਨੂੰ ਪਤਾ ਲੱਗ ਜਾਵੇਗਾ ਕਿ ਇਸ ਛੱਤ ਦੇ ਉੱਪਰ ਇਹਨਾਂ ਚੀਜ਼ਾਂ ਨੂੰ ਰੱਖਣ ਦੇ ਨਾਲ ਉਹਨਾਂ ਦੇ ਘਰ ਦੀ ਬਰਕਤ ਕਿਵੇਂ ਘਰ ਤੋਂ ਬਾਹਰ ਜਾ ਰਹੀ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਮਾਤਾ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਲਈ ਬਣ ਜਾਵੇ ਅਤੇ ਤੁਹਾਡੇ ਘਰ ਵਿੱਚ ਬਰਕਤ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਦੋਸਤੋ, ਜੀਵਨ ਵਿੱਚ ਤਰੱਕੀ ਅਤੇ ਉੱਨਤੀ ਲਈ ਵਾਸਤੂ ਦੇ ਨਿਯਮਾਂ ਦਾ ਪਾਲਣ ਕਰਨਾ ਬਹੁਤ ਹੀ ਜ਼ਰੂਰੀ ਹੁੰਦਾ ਹੈ। ਜੇਕਰ ਅਸੀਂ ਇਸ ਪ੍ਰਤੀ ਕੋਈ ਵੀ ਲਾਪਰਵਾਹੀ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਸਾਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਜ਼ਿੰਦਗੀ ਦੇ ਵਿੱਚ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਦੇ ਲਈ ਲੋਕ ਘਰ ਬਣਾਉਣ ਤੋਂ ਲੈ ਕੇ ਘਰ ਪ੍ਰਵੇਸ਼ ਤੱਕ ਵਾਸਤੂ ਨਿਯਮਾਂ ਦਾ ਬਹੁਤ ਜ਼ਿਆਦਾ ਪਾਲਣ ਕਰਦੇ ਹਨ। ਹਾਲਾਂਕਿ ਜਦ ਉਹ ਘਰ ਬਣਾ ਰਹੇ ਹੁੰਦੇ ਹਨ, ਉਸ ਵੇਲੇ ਵੀ ਵਾਸਤੂ ਨਿਯਮਾਂ ਦਾ ਪਾਲਣ ਕਰਕੇ ਹੀ ਘਰ ਦਾ ਨਕਸ਼ਾ ਸੈੱਟ ਕਰਦੇ ਹਨ, ਘਰ ਦੀ ਜਗ੍ਹਾ ਸੈੱਟ ਕਰਦੇ ਹਨ ਕਿ ਕਿਸ ਜਗ੍ਹਾ ਜਾਂ ਕਿਸ ਦਿਸ਼ਾ ਦੇ ਵੱਲ ਘਰ ਦੇ ਦਰਵਾਜ਼ੇ ਦਾ ਮੂੰਹ ਰੱਖਿਆ ਜਾਵੇ ਕਿ ਉਹਨਾਂ ਦੇ ਘਰ ਵਿੱਚ ਹਮੇਸ਼ਾ ਬਰਕਤ ਹੀ ਬਣੀ ਰਹੇ। ਸੋ ਨਾਲ ਹੀ ਵਾਸਤੂ ਦੇ ਅਨੁਸਾਰ ਘਰ ਦੀਆਂ ਚੀਜ਼ਾਂ ਨੂੰ ਸਹੀ ਜਗ੍ਹਾ ਤੇ ਵੀ ਰੱਖਦੇ ਹਨ। ਹਾਲਾਂਕਿ ਜਦੋਂ ਘਰ ਦੀ ਛੱਤ ਦੀ ਗੱਲ ਆਉਂਦੀ, ਲੋਕ ਭੁੱਲ ਜਾਂਦੇ ਹਨ, ਪਰ ਕੀ ਤੁਸੀਂ ਜਾਣਦੇ ਹੋ ਕਿ ਬੇਲੋੜੀਆਂ ਚੀਜ਼ਾਂ ਨੂੰ ਛੱਤ ਤੇ ਰੱਖਣ ਦੇ ਨਾਲ ਵਾਸਤੂ ਦੋਸ਼ ਲੱਗ ਜਾਂਦਾ ਹੈ। ਵਾਸਤੂ ਅਨੁਸਾਰ ਗੰਦੀ ਅਤੇ ਬੇਕਾਰ ਚੀਜ਼ਾਂ ਨਾਲ ਭਰੀ ਛੱਤ ਦਾ ਹੋਣਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਕਾਰਨ ਜੀਵਨ ਵਿੱਚ ਮੁਸ਼ਕਿਲਾਂ, ਭੋਜਨ ਅਤੇ ਪੈਸੇ ਨਾਲ ਜੁੜੀਆਂ ਸਮੱਸਿਆਵਾਂ ਦਾ ਸਾਹਮਣਾ ਵੀ ਤੁਹਾਨੂੰ ਕਰਨਾ ਪੈ ਸਕਦਾ ਹੈ। ਅਜਿਹੇ 'ਚ ਅਸੀਂ ਤੁਹਾਨੂੰ ਕੁਝ ਖਾਸ ਚੀਜ਼ਾਂ ਬਾਰੇ ਦੱਸਾਂਗੇ ਜੀ, ਜਿਨ੍ਹਾਂ ਨੂੰ ਤੁਸੀਂ ਘਰ ਦੀ ਛੱਤ ਦੇ ਉੱਪਰ ਰੱਖਣ ਤੋਂ ਪਰਹੇਜ਼ ਕਰੋ, ਨਹੀਂ ਤਾਂ ਤੁਹਾਨੂੰ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਸਭ ਤੋਂ ਪਹਿਲੀ ਗੱਲ ਕਰਦੇ ਹਾਂ ਜੀ ਝਾੜੂ ਦੇ ਬਾਰੇ। ਲੋਕ ਅਕਸਰ ਘਰ ਦੀ ਸਫਾਈ ਕਰਦੇ ਹਨ। ਸੌਖੇ ਸ਼ਬਦਾਂ ਵਿੱਚ ਕਹਿ ਦਈਏ ਤਾਂ ਲੋਕ ਘਰ ਨੂੰ ਸਾਫ਼ ਸੁਥਰਾ ਰੱਖਦੇ ਹਨ, ਪਰ ਛੱਤ ਦੀ ਸਾਫ਼ ਸਫਾਈ ਕਰਨਾ ਭੁੱਲ ਜਾਂਦੇ ਹਨ ਤੇ ਕਈ ਲੋਕ ਗਲਤੀ ਦੇ ਨਾਲ ਝਾੜੂ ਘਰ ਦੀ ਛੱਤ ਦੇ ਉੱਪਰ ਰੱਖ ਦਿੰਦੇ ਹਨ। ਤੇ ਕਈ ਲੋਕ ਇਹ ਵੀ ਕਰਦੇ ਹਨ ਕਿ ਜਦ ਝਾੜੂ ਪੁਰਾਣੇ ਹੋ ਜਾਂਦੇ ਹਨ ਤਾਂ ਉਹਨਾਂ ਨੂੰ ਘਰ ਦੀ ਛੱਤ ਦੇ ਉੱਪਰ ਰੱਖਣਾ ਸ਼ੁਰੂ ਕਰ ਦਿੰਦੇ ਹਨ, ਤਾਂ ਅਜਿਹਾ ਵੀ ਬਿਲਕੁਲ ਨਹੀਂ ਕਰਨਾ ਚਾਹੀਦਾ। ਝਾੜੂ ਦਾ ਸੰਬੰਧ ਮਾਤਾ ਲਕਸ਼ਮੀ ਦੇ ਨਾਲ ਮੰਨਿਆ ਜਾਂਦਾ ਹੈ। ਕੁਝ ਲੋਕ ਅਕਸਰ ਝਾੜੂ ਨੂੰ ਛੱਤ ਤੇ ਐਵੇਂ ਹੀ ਛੱਡ ਕੇ ਆ ਜਾਂਦੇ ਹਨ। ਅਜਿਹਾ ਮੰਨਿਆ ਜਾਂਦਾ ਹੈ ਕਿ ਇਸ ਨਾਲ ਦੇਵੀ ਲਕਸ਼ਮੀ ਮਾਤਾ ਨਾਰਾਜ਼ ਹੋ ਜਾਂਦੀ ਹੈ ਅਤੇ ਜੀਵਨ ਵਿੱਚ ਪੈਸਿਆਂ ਦੀ ਤੰਗੀ ਵੀ ਆ ਸਕਦੀ ਹੈ।
ਨੰਬਰ 2 ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹ ਹੁੰਦੀ ਹੈ ਜੀ ਰੱਸੀ। ਅਕਸਰ ਲੋਕ ਕੱਪੜੇ ਸੁਕਾਉਣ ਦੇ ਲਈ ਛੱਤ ਦੇ ਉੱਪਰ ਰੱਸੀ ਬੰਨ੍ਹਦੇ ਹਨ। ਹਾਲਾਂਕਿ ਛੱਤ ਤੇ ਰੱਸੀ ਰੱਖਣ ਨਾਲ ਵਾਸਤੂ ਦੋਸ਼ ਲੱਗਦਾ ਹੈ। ਇਸ ਦੇ ਲਈ ਛੱਤ ਤੇ ਰੱਸੀ ਦਾ ਬੰਡਲ ਕਦੇ ਵੀ ਨਹੀਂ ਰੱਖਣਾ ਚਾਹੀਦਾ। ਜੇਕਰ ਤੁਸੀਂ ਕੱਪੜੇ ਸੁੱਕਣੇ ਪਾਉਣ ਦੇ ਲਈ ਰੱਸੀ ਬੰਨ੍ਹ ਸਕਦੇ ਹੋ ਤਾਂ ਉਸ ਨੂੰ ਬੰਨ੍ਹ ਜ਼ਰੂਰ ਸਕਦੇ ਹੋ, ਪਰ ਉਸ ਦਾ ਕੋਈ ਬੰਡਲ ਬਣਾ ਕੇ ਛੱਤ ਦੇ ਉੱਪਰ ਬਿਲਕੁਲ ਵੀ ਨਾ ਰੱਖੋ। ਹੁਣ ਗੱਲ ਕਰਦੇ ਹਾਂ ਜੀ ਨੰਬਰ 3 ਦੇ ਬਾਰੇ ਕਿ ਜਿਹੜੇ ਲੋਕ ਛੱਤ ਦੇ ਉੱਪਰ ਬਾਂਸ ਰੱਖ ਦਿੰਦੇ ਹਨ। ਛੱਤ ਦੇ ਕੁਝ ਕੰਮ ਹੋਣ ਤੋਂ ਬਾਅਦ ਅਕਸਰ ਲੋਕ ਬਾਂਸਾਂ ਨੂੰ ਛੱਤ ਦੇ ਉੱਪਰ ਹੀ ਛੱਡ ਦਿੰਦੇ ਹਨ ਕਿ ਇਹ ਖਾਲੀ ਜਗ੍ਹਾ ਹੈ। ਇਸ ਦੇ ਪਿੱਛੇ ਕਾਰਨ ਕੁਝ ਹੋਰ ਵੀ ਹੋ ਸਕਦਾ ਹੈ, ਪਰ ਇਹ ਕਾਰਨ ਵੀ ਜ਼ਿੰਦਗੀ ਵਿੱਚ ਕਈ ਸਮੱਸਿਆਵਾਂ ਨੂੰ ਪੈਦਾ ਕਰ ਸਕਦਾ ਹੈ। ਜੇਕਰ ਤੁਹਾਡੀ ਛੱਤ ਤੇ ਵੀ ਬਾਂਸ ਪਏ ਹੋਏ ਹਨ ਤਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਹਟਾ ਦੇਣਾ ਜੀ। ਵਾਸਤੂ ਦੋਸ਼ ਦੇ ਅਨੁਸਾਰ ਛੱਤ ਤੇ ਬਾਂਸ ਰੱਖਣਾ ਅਸ਼ੁਭ ਮੰਨਿਆ ਜਾਂਦਾ ਹੈ। ਇਸ ਲਈ ਤੁਸੀਂ ਇਸ ਗੱਲ ਤੋਂ ਪਰਹੇਜ਼ ਕਰੋ। ਖੁਸ਼ਹਾਲੀ ਅਤੇ ਸੁੱਖ ਸ਼ਾਂਤੀ ਇਸ ਤਰ੍ਹਾਂ ਕਰਨ ਨਾਲ ਗਾਇਬ ਹੋ ਜਾਵੇਗੀ। ਇਸ ਨਾਲ ਤੁਹਾਡੇ ਕਾਰੋਬਾਰ, ਨੌਕਰੀ ਅਤੇ ਪਰਿਵਾਰ ਦੇ ਨਾਲ ਜੁੜੀਆਂ ਸਮੱਸਿਆਵਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਹੁਣ ਗੱਲ ਕਰਦੇ ਹਾਂ ਜੀ 4 ਨੰਬਰ ਦੇ ਬਾਰੇ ਵਿੱਚ ਕਿ ਉਹ ਕਿਹੜੀ ਚੀਜ਼ ਹੈ ਜਿਸ ਨੂੰ ਛੱਤ ਦੇ ਉੱਪਰ ਨਹੀਂ ਰੱਖਣਾ ਚਾਹੀਦਾ। ਉਹ ਹੈ ਜੀ ਪੱਤੇ। ਬਹੁਤ ਸਾਰੇ ਲੋਕ ਘਰ ਦੇ ਆਲੇ ਦੁਆਲੇ ਰੁੱਖ ਹੁੰਦੇ ਹਨ, ਇਸ ਕਾਰਨ ਪੱਤੇ ਡਿੱਗਣੇ ਸ਼ੁਰੂ ਹੋ ਜਾਂਦੇ ਹਨ ਅਤੇ ਛੱਤਾਂ ਤੇ ਜਮ੍ਹਾਂ ਹੋ ਜਾਂਦੇ ਹਨ। ਇਸ ਦੇ ਲਈ ਨਿਯਮਤ ਅੰਤਰਾਲ ਤੇ ਛੱਤ ਦੀ ਸਾਫ਼ ਸਫਾਈ ਕਰਦੇ ਹੀ ਰਹਿਣਾ ਚਾਹੀਦਾ ਹੈ। ਛੱਤ ਤੇ ਕੂੜਾ ਇਕੱਠਾ ਹੋਣ ਨਾਲ ਵਾਸਤੂ ਦੋਸ਼ ਲੱਗਣਾ ਸ਼ੁਰੂ ਹੋ ਜਾਂਦਾ ਹੈ। ਘਰ ਦੀ ਛੱਤ ਤੇ ਗਮਲੇ ਰੱਖਣ ਦਾ ਸ਼ੌਕ ਬਹੁਤ ਸਾਰੇ ਲੋਕਾਂ ਨੂੰ ਹੁੰਦਾ ਹੈ, ਪਰ ਜਿਹੜੇ ਗਮਲਿਆਂ ਦੇ ਵਿੱਚ ਪੌਦੇ ਹੁੰਦੇ ਹਨ, ਉਹਨਾਂ ਦੇ ਜਿਹੜੇ ਪੱਤੇ ਡਿੱਗਦੇ ਹਨ, ਉਹਨਾਂ ਨੂੰ ਸਮੇਂ ਸਿਰ ਸਾਫ਼ ਸਫਾਈ ਕਰਦੇ ਹੀ ਰਹਿਣਾ ਚਾਹੀਦਾ ਹੈ। ਛੱਤ ਦੇ ਉੱਪਰੋਂ ਪੱਤੇ ਹਟਾ ਦੇਣੇ ਚਾਹੀਦੇ ਹਨ, ਕਿਉਂਕਿ ਇਹ ਬਹੁਤ ਹੀ ਵੱਡਾ ਵਾਸਤੂ ਦੋਸ਼ ਹੋ ਜਾਂਦਾ ਹੈ। ਇਸ ਦਾ ਨਤੀਜਾ ਵੀ ਤੁਹਾਨੂੰ ਭੁਗਤਣਾ ਪੈ ਸਕਦਾ ਹੈ। ਲਗਾਏ ਹੋਏ ਰੁੱਖਾਂ ਦੇ ਜੋ ਪੱਤੇ ਡਿੱਗਦੇ ਹਨ ਤਾਂ ਉਹਨਾਂ ਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਕੰਮ ਨੂੰ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਇਸ ਨਾਲ ਜੀਵਨ ਵਿੱਚ ਭੋਜਨ, ਪੈਸੇ ਅਤੇ ਹੋਰ ਸਮੱਸਿਆਵਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਛੱਤ ਨੂੰ ਸਾਫ਼ ਰੱਖੋ। ਹੁਣ ਗੱਲ ਕਰਦੇ ਹਾਂ ਜੀ ਨੰਬਰ 5 ਦੇ ਬਾਰੇ। ਟੁੱਟੇ ਹੋਏ ਗਮਲੇ ਤੇ ਮਟਕੇ ਤੁਹਾਨੂੰ ਕਦੇ ਵੀ ਛੱਤ ਦੇ ਉੱਪਰ ਨਹੀਂ ਰੱਖਣੇ ਚਾਹੀਦੇ। ਕੁਝ ਲੋਕਾਂ ਨੂੰ ਟੁੱਟੇ ਹੋਏ ਗਮਲੇ ਜਾਂ ਮਟਕੇ ਛੱਤ ਤੇ ਰੱਖਣ ਦੀ ਆਦਤ ਹੁੰਦੀ ਹੈ। ਅਜਿਹਾ ਕਰਨ ਨਾਲ ਘਰ ਵਿੱਚ ਵਾਸਤੂ ਦੋਸ਼ ਲੱਗਦਾ ਹੈ। ਇਸ ਦੇ ਲਈ ਕਦੇ ਵੀ ਛੱਤ ਤੇ ਕੂੜਾ ਕਰਕਟ ਨਹੀਂ ਰੱਖਣਾ ਚਾਹੀਦਾ। ਘਰ ਦੀ ਛੱਤ ਤੇ ਟੁੱਟੇ ਹੋਏ ਗਮਲੇ ਰੱਖੇ ਹੋਣਾ ਆਮ ਹੀ ਗੱਲ ਹੈ, ਪਰ ਤੁਹਾਨੂੰ ਦੱਸ ਦਈਏ ਕਿ ਵਾਸਤੂ ਦੋਸ਼ ਦੇ ਵਿੱਚ ਇਸ ਨੂੰ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਛੱਤ ਤੇ ਟੁੱਟੇ ਹੋਏ ਮਟਕਿਆਂ ਵਿੱਚ ਬੂਟਾ ਲਗਾਉਣਾ ਵੀ ਠੀਕ ਨਹੀਂ ਸਮਝਿਆ ਜਾਂਦਾ।
ਹੁਣ ਗੱਲ ਕਰਦੇ ਹਾਂ ਜੀ ਨੰਬਰ 6 ਦੇ ਬਾਰੇ ਵਿੱਚ, ਜੰਗ ਲੱਗਿਆ ਹੋਇਆ ਲੋਹਾ ਜਾਂ ਤਾਲਾ। ਜੰਗਾਲ ਲੱਗਿਆ ਹੋਇਆ ਲੋਹਾ ਜੇਕਰ ਛੱਤ ਤੇ ਪਿਆ ਹੋਵੇ ਤਾਂ ਇਹ ਉੱਥੇ ਪਿਆ ਹੋਣਾ ਹੀ ਬਹੁਤ ਅਸ਼ੁਭ ਮੰਨਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ ਇਸ ਨਾਲ ਸਿਰਫ ਆਰਥਿਕ ਸਮੱਸਿਆ ਹੀ ਨਹੀਂ, ਤੁਹਾਨੂੰ ਸਰੀਰਕ ਸਮੱਸਿਆਵਾਂ ਦਾ ਵੀ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਲਈ ਜੰਗਾਲ ਲੱਗੀਆਂ ਹੋਈਆਂ ਚੀਜ਼ਾਂ ਨੂੰ ਕਬਾੜੀਏ ਨੂੰ ਵੇਚਣਾ ਹੀ ਬਿਹਤਰ ਹੈ। ਇਹਨਾਂ ਨੂੰ ਘਰ ਦੀ ਛੱਤ ਦੇ ਉੱਪਰ ਜਮ੍ਹਾਂ ਨਾ ਕੀਤਾ ਜਾਵੇ। ਜੇਕਰ ਤੁਹਾਡੇ ਘਰ ਦੀ ਛੱਤ ਤੇ ਪੁਰਾਣੀ ਰੱਦੀ ਜਾਂ ਪੁਰਾਣੀ ਅਖਬਾਰ ਪਏ ਹੋਏ ਹਨ ਤਾਂ ਉਹਨਾਂ ਨੂੰ ਵੀ ਘਰ ਤੋਂ ਤੁਰੰਤ ਬਾਹਰ ਕੱਢ ਦਿਓ, ਕਿਉਂਕਿ ਇਹ ਵੀ ਤੁਹਾਡੇ ਘਰ ਵਿੱਚ ਵਾਸਤੂ ਦੋਸ਼ ਲਿਆ ਸਕਦੀਆਂ ਹਨ। ਇਸ ਨਾਲ ਤੁਹਾਡੇ ਘਰ ਦੀ ਬਰਕਤ ਹੀ ਤੁਹਾਡੇ ਘਰ ਤੋਂ ਬਾਹਰ ਚਲੀ ਜਾਵੇਗੀ ਤੇ ਮਾਤਾ ਲਕਸ਼ਮੀ ਦਾ ਕਦੇ ਵੀ ਤੁਹਾਡੇ ਘਰ ਵਿੱਚ ਵਾਸ ਨਹੀਂ ਹੋਵੇਗਾ। ਅਜਿਹੀ ਸਥਿਤੀ ਵਿੱਚ ਤੁਹਾਡੇ ਘਰ ਵਿੱਚ ਗਰੀਬੀ ਵੀ ਆ ਸਕਦੀ ਹੈ। ਇਸ ਲਈ ਪੁਰਾਣੇ ਕਾਗਜ਼ ਜਾਂ ਮੈਗਜ਼ੀਨ ਨੂੰ ਛੱਤ ਤੇ ਨਹੀਂ ਰੱਖਣਾ ਚਾਹੀਦਾ ਤੇ ਨਾ ਹੀ ਜੰਗਾਲ ਵਾਲੀਆਂ ਚੀਜ਼ਾਂ, ਨਾ ਹੀ ਲੱਕੜ ਦਾ ਟੁੱਟਿਆ ਹੋਇਆ ਫਰਨੀਚਰ ਵੀ ਰੱਖੋ। ਇਹਨਾਂ ਚੀਜ਼ਾਂ ਨੂੰ ਛੱਤ ਤੇ ਰੱਖਣਾ ਬਹੁਤ ਹੀ ਅਸ਼ੁਭ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਹਟਾ ਦਿਓਗੇ ਤਾਂ ਤੁਹਾਡੇ ਘਰ ਦੀ ਖੁਸ਼ਹਾਲੀ ਬਰਕਰਾਰ ਰਹਿਣੀ ਸ਼ੁਰੂ ਹੋ ਜਾਵੇਗੀ। ਇਸ ਲਈ ਜਿਵੇਂ ਤੁਸੀਂ ਆਪਣੇ ਘਰ ਦੀ ਸਾਫ਼ ਸਫਾਈ ਥੱਲੇ ਵਾਲੇ ਪੋਰਸ਼ਨ ਦੀ ਕਰਦੇ ਹੋ, ਜੇਕਰ ਤੁਸੀਂ ਇਸੇ ਹੀ ਤਰ੍ਹਾਂ ਛੱਤ ਦੀ ਵੀ ਸਾਫ਼ ਸਫਾਈ ਰੱਖੋਗੇ ਤਾਂ ਤੁਹਾਡੇ ਘਰ ਵਿੱਚ ਕਦੇ ਵੀ ਵਾਸਤੂ ਦੋਸ਼ ਨਹੀਂ ਲੱਗੇਗਾ ਤੇ ਮਾਤਾ ਲਕਸ਼ਮੀ ਜੀ ਦਾ ਸਦੈਵ ਵਾਸ ਤੁਹਾਡੇ ਘਰ ਵਿੱਚ ਹੋ ਜਾਵੇਗਾ, ਕਿਉਂਕਿ ਮਾਤਾ ਲਕਸ਼ਮੀ ਜੀ ਵਾਸ ਉੱਥੇ ਹੀ ਕਰਦੇ ਹਨ ਜਿੱਥੇ ਸਾਫ਼ ਸਫਾਈ ਹੁੰਦੀ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰ ਦੇਣਾ ਜੀ। ਧੰਨਵਾਦ।